ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡਾ ਨਵਾਂ ਸੈਸ਼ਨ ਗੁਰੂ ਨਾਨਕ ਪੰਜਾਬੀ ਸਕੂਲ ਦਾ ਸ਼ੁਰੂ ਹੋ ਰਿਹਾ। ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੇ ਅੰਡਰ ਗੁਰੂ ਨਾਨਕ ਪੰਜਾਬੀ ਸਕੂਲ ਚੱਲ ਰਿਹਾ ਤੇ ਆਸਟ੍ਰੇਲੀਆ ਦਾ ਸਭ ਤੋਂ ਵੱਡਾ ਇਹ ਪੰਜਾਬੀ ਲੈਂਗੁਏਜ ਸਕੂਲ ਹੈ। ਤੇ ਅਸੀਂ ਆਨਲਾਈਨ ਵੀ ਪੜ੍ਹਾਉਂਦੇ ਹਾਂ ਤੇ ਫੇਸ ਟੂ ਫੇਸ ਵੀ ਪੜ੍ਹਾਉਂਦੇ ਹਾਂ। ਤੇ ਫੇਸ ਟੂ ਫੇਸ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ ਤੇ not only in Australia, ਮੈਂ ਕਹੂੰਗਾ ਵੀ ਬਾਹਰ ਵੀ ਕਾਫੀ ਮੈਂ ਘੁੰਮਿਆ ਹਾਂ ਔਰ ਇਸ ਮਾਮਲੇ ਦੇ ਵਿੱਚ ਤੇ ਮੈਂ ਕਿਤੇ ਵੀ ਨਹੀਂ ਦੇਖਿਆ ਵੀ 1000 ਬੱਚੇ ਪੜ੍ਹਦੇ ਹੋਣ ਕਿਸੇ ਸਕੂਲ ਦੇ ਵਿੱਚ। ਤੇ ਮੈਂ ਕਹਿ ਨਹੀਂ ਸਕਦਾ ਵੀ ਅਸੀਂ ਸਭ ਤੋਂ ਉੱਤੇ ਹਾਂ, ਪਰ ਕਿਉਂਕਿ ਮੈਂ ਹੋ ਸਕਦਾ ਕਈ ਜਗ੍ਹਾ ਮੈਂ ਨਾ ਗਿਆ ਹੋਵਾਂ, ਪਰ ਜਿੰਨੇ ਕੁ ਮੈਂ ਜਗ੍ਹਾ ਘੁੰਮਿਆ ਹਾਂ, ਉਸ ਹਿਸਾਬ ਨਾਲ ਇਹ ਸਭ ਤੋਂ ਵੱਡਾ ਆਸਟ੍ਰੇਲੀਆ ਦਾ ਪੰਜਾਬੀ ਲੈਂਗੁਏਜ ਦਾ ਸਕੂਲ ਹੈ ਆਸਟ੍ਰੇਲੀਆ ਦਾ, ਡੈਫੀਨਿਟਲੀ। ਤੇ ਇਹਦੇ ਨਾਲ ਕੀ ਆ ਵੀ ਅਸੀਂ ਬੱਚੇ ਜ਼ਿਆਦਾ ਹੋਣ ਕਰਕੇ ਅਸੀਂ ਇੱਕ ਸੈਸ਼ਨ ਇਸ ਸਾਲ ਹੋਰ ਵਧਾਇਆ ਹੈ। 1 ਤੋਂ 3 ਸੈਸ਼ਨ ਕੀਤਾ ਹੈ, ਇੱਕ 3 ਤੋਂ 5 ਹੈ, ਇੱਕ 5:30 ਤੋਂ 7:30 ਹੈ। ਜਿਸ ਤਰ੍ਹਾਂ ਅੱਗੇ ਅੱਗੇ ਜ਼ਰੂਰਤ ਪਏਗੀ, ਹੋ ਸਕਦਾ ਤਾਂ ਅਸੀਂ ਹੋਰ ਵੀ ਵਧਾਵਾਂਗੇ। ਤੇ ਮੈਨੇਜਮੈਂਟ ਕੰਸੀਡਰ ਇਹ ਵੀ ਕਰ ਰਹੀ ਹੈ ਵੀ ਸੰਡੇ ਨੂੰ ਵੀ ਸ਼ਾਇਦ ਕੀਤਾ ਜਾਵੇ। ਤੇ ਅੱਜ ਇਸ ਸਾਲ ਮੈਨੂੰ ਖੁਸ਼ੀ ਵਾਲੀ ਗੱਲ ਇਹ ਹੈ ਵੀ ਅਸੀਂ ਕਾਫੀ ਦੇਰ ਤੋਂ ਲੱਗੇ ਹੋਏ ਸੀ ਵੀ ਜਿਹੜਾ ਆਰਗੇਨਾਈਜ਼ਡ ਇੱਕ ਤਰ੍ਹਾਂ ਕਰਿਕੂਲਮ ਜਿਹੜਾ ਇਹਦਾ ਹੋਵੇ, ਤੇ ਅਸੀਂ sikhya.org ਦੇ ਨਾਲ ਕੰਟੈਕਟ ਕੀਤਾ ਹੈ। ਕੈਲੀਫੋਰਨੀਆ ਦੀ ਆਰਗੇਨਾਈਜੇਸ਼ਨ ਹੈ। ਇਹਦੇ ਵਿੱਚ ਗੁਰੂ ਨਾਨਕ ਪੰਜਾਬੀ ਸਕੂਲ ਦੇ ਪ੍ਰੋਫੈਸਰ ਪੰਜਾਬੀ ਦੇ, ਯੂਨੀਵਰਸਿਟੀ, ਗੁਰੂ ਨਾਨਕ ਯੂਨੀਵਰਸਿਟੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਪੰਜਾਬ, ਉੱਥੋਂ ਦੇ ਜਿਹੜੇ ਪ੍ਰੋਫੈਸਰਸ ਨੇ, ਇਹ ਪੰਜਾਬੀ ਯੂਨੀਵਰਸਿਟੀ ਜਿਹੜੀ ਹੈ ਉਹਦੇ ਪ੍ਰੋਫੈਸਰਸ ਨੇ, ਔਰ ਬਾਹਰ ਵੀ ਜਿਹੜੇ ਰਿਟਾਇਰਡ ਪ੍ਰੋਫੈਸਰ ਗਏ ਹੋਏ ਨੇ ਕੈਲੀਫੋਰਨੀਆ ਵਗੈਰਾ, ਔਰ ਪ੍ਰੈਜ਼ੈਂਟ ਜਿਹੜੇ ਉੱਥੇ ਟੀਚਰਸ ਨੇ 20, 25, 25 ਸਾਲ ਪੜ੍ਹਾਉਂਦੇ ਨੇ, ਉਹ ਗਏ ਨੇ। ਔਰ ਕੁਛ ਟੀਚਰ ਇਹੋ ਜਿਹੇ ਨੇ, ਤੁਸੀਂ ਬਲੀਵ ਨਹੀਂ ਕਰਨਾ ਵੀ ਉਹ ਗੋਰਿਆਂ ਨੂੰ ਪੜ੍ਹਾ ਰਹੇ ਨੇ ਸਾਰੀ ਕਲਾਸ। ਸਾਰੀ ਕਲਾਸ ਉਹਨਾਂ ਦੀ ਗੋਰਿਆਂ ਦੀ ਹੈ। ਤੇ ਕੱਲ੍ਹ ਗੱਲ ਕਰ ਰਹੇ ਸੀ ਆਪਾਂ, ਤੇ ਕੱਲ੍ਹ ਉਹਨਾਂ ਨਾਲ ਮੀਟਿੰਗ ਵੀ ਸਾਡੀ ਹੋਈ ਸੀ ਗੂਗਲ ਮੀਟ ਦੇ ਵਿੱਚ, ਤੇ ਉਹ ਸਾਨੂੰ ਬਹੁਤ ਹੈਲਪ ਵੀ ਕਰ ਰਹੇ ਨੇ, ਵਿਲਿੰਗ ਨੇ। ਅਸੀਂ ਬਹੁਤ ਲੱਕੀ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਹੈ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ, ਤੇ ਸਾਡੇ ਕੋਲ ਪੂਰੇ ਰਿਸੋਰਸ ਪਹੁੰਚ ਗਏ ਨੇ। ਤੇ ਇਸ ਸਾਲ ਅਸੀਂ ਮਤਲਬ ਜਿੱਦਾਂ ਕਹਿੰਦੇ ਸੀ ਨਾ, ਗੇਮ ਚੇਂਜਰ ਵਾਲੀ ਗੱਲ ਕਰਨੀ ਸੀ, ਤੇ ਇਹ ਸਾਰਾ ਹੁਣ ਸਭ ਤੁਹਾਡੇ ਹੱਥ ਹੈ ਕਿ ਤੁਸੀਂ ਇਹਨੂੰ ਇੰਪਲੀਮੈਂਟ ਕਿਸ ਤਰ੍ਹਾਂ ਕਰਨਾ ਹੈ। ਅਸੀਂ ਹਰ ਤਰ੍ਹਾਂ ਤੁਹਾਨੂੰ ਸਪੋਰਟ ਕਰਾਂਗੇ। ਇਹਦੇ ਵਾਸਤੇ ਮੈਂ ਮੈਨੇਜਮੈਂਟ ਦਾ, ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦਾ ਬਹੁਤ ਧੰਨਵਾਦੀ ਹਾਂ। ਤੇ ਸਪੈਸ਼ਲੀ ਮੇਰੀ ਰਿਕੁਐਸਟ ਤੇ ਮਹਿੰਗਾ ਸਿੰਘ ਸਾਹਿਬ ਸਾਡੇ ਚੇਅਰਮੈਨ ਨੇ, ਇਹ ਪਹੁੰਚੇ ਆ ਤੇ ਮੈਂ ਉਹਨਾਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਜੀ ਆਇਆਂ। ਜਿੱਦਾਂ ਆਪਾਂ ਨੂੰ ਪਤਾ, ਇੱਕ ਆਪਾਂ ਨਵਾਂ ਸੈਸ਼ਨ ਸ਼ੁਰੂ ਕਰ ਰਹੇ ਹਾਂ। There are too many challenges around. ਤੁਹਾਨੂੰ ਪਤਾ ਵੀ ਆਲੇ ਦੁਆਲੇ ਹੁਣ ਕਾਫੀ ਸਕੂਲ ਖੁੱਲ੍ਹ ਰਹੇ ਆ, ਕੋਈ ਕਹਿ ਰਿਹਾ ਸਾਡੇ ਬੱਚੇ ਇੱਧਰ ਜਾਓ, ਇੱਧਰ ਆਓ, ਪਰ ਆਪਾਂ ਜਿੱਦਾਂ ਪਹਿਲਾਂ ਮਿਹਨਤ ਕਰਦੇ ਰਹੇ ਹਾਂ, ਅਸੀਂ ਬੜੇ ਲੱਕੀ ਹਾਂ। ਜਿੱਦਾਂ ਡਾਕਟਰ ਸਾਹਿਬ ਸਾਡੇ ਹਨਾ, ਜਿਹਨਾਂ ਦਾ ਕਾਫੀ ਐਕਸਪੀਰੀਅੰਸ ਆ, ਤੁਹਾਡਾ ਵੀ ਕਾਫੀ ਦਿਨਾਂ ਦਾ ਐਕਸਪੀਰੀਅੰਸ ਆ, ਤੇ ਸਾਰਿਆਂ ਨੇ ਆਪਾਂ ਰਲ ਮਿਲ ਕੇ ਮਤਲਬ ਵਧੀਆ ਇੱਕ ਪਿਛਲੇ ਨਾਲੋਂ ਵੀ ਵਧੀਆ ਕਰਨਾ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, 1000 ਤੋਂ ਵੱਧ ਬੱਚੇ ਆਉਂਦੇ ਨੇ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿੱਦਾਂ ਜੋ ਆਪਣਾ ਕੰਮ ਆ, ਜੋ ਵੀ ਡਾਕਟਰ ਸਾਹਿਬ ਨੂੰ ਦੱਸਦੇ ਰਹੇ ਨੇ, ਬਹੁਤ ਵਧੀਆ ਸਕੀਮ ਇਹ ਦੱਸਤਾ ਤੇ ਯੂਨੀਵਰਸਿਟੀਆਂ ਦੇ ਟੀਚਰ ਤੇ ਆਪਣੇ ਵੱਡੇ ਵੱਡੇ ਇੰਟੈਲੈਕਚੁਅਲ ਸਾਰੇ ਇਨਵੋਲਵ ਆ। ਉਹਨਾਂ ਨੇ ਆਪਾਂ ਨੂੰ ਅੱਜ ਟੈਕਸਟ ਬੁੱਕਾਂ ਜੋ ਵੀ ਸਭ ਤਿਆਰ ਕਰਕੇ ਦਿੱਤੀਆਂ ਜੀ। ਤੇ ਧੰਨਵਾਦ ਜੀ। ਬਾਕੀ ਜੋ ਵੀ ਮੈਨੇਜਮੈਂਟ ਵੱਲੋਂ ਜੋ ਵੀ ਤੁਹਾਨੂੰ ਚਾਹੀਦਾ, ਡਾਕਟਰ ਸਾਹਿਬ ਨੂੰ ਦੱਸੋ, ਅਸੀਂ ਪ੍ਰੋਵਾਈਡ ਕਰਾਂਗੇ। Thank you ਜੀ, ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਵੇਂ ਸੈਸ਼ਨ ਦੀ ਤਿਆਰੀਆਂ ਕਰ ਰਹੇ ਹਾਂ ਵੀ ਨਵਾਂ ਸੈਸ਼ਨ ਅਸੀਂ ਨਵੇਂ ਰਿਸੋਰਸਸ ਨਾਲ ਮੋਰ ਆਰਗੇਨਾਈਜ਼ਡ, ਮੋਰ ਸਟ੍ਰੀਮਲਾਈਨਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜਾ ਕਿ ਆਪਣੇ ਕੋਲ ਰਿਸੋਰਸਸ ਆਏ ਆ sikhya.org ਦਾ, ਤੇ ਉਸ ਹਿਸਾਬ ਨਾਲ ਆਪਾਂ ਲੈਵਲਿੰਗ ਦੇਖਣੀ ਹੈ ਤਾਂ ਕਿ ਆਪਾਂ ਸਟਾਰਟ ਸਹੀ ਕਰ ਦਈਏ ਲੈਵਲਿੰਗ ਦੀ, ਤੇ ਓਬਵੀਅਸਲੀ ਫਿਰ ਆਪਣਾ ਅੱਗੇ ਤੋਂ ਅੱਗੇ ਜ਼ਿਆਦਾ ਵਧੀਆ ਹੁੰਦਾ ਜਾਏਗਾ। ਤੇ ਆਹ ਸਰਬਜੀਤ ਹੈ ਮੇਰੇ ਨਾਲ, ਜਿਹੜਾ ਕਿ ਰਿਸੋਰਸਸ ਗਰੁੱਪ 'ਚ ਅਵੇਲੇਬਲ ਨੇ।
ਹਾਂਜੀ, ਮੇਰੀ ਤੇ ਅਰਦਾਸ ਵਾਹਿਗੁਰੂ ਅੱਗੇ ਇਹ ਹੈਗੀ ਜੀ ਕਿ ਆਪਾਂ ਇੰਨੇ ਸਾਰੇ ਡੈਡੀਕੇਸ਼ਨ ਨਾਲ, ਮਿਹਨਤ ਨਾਲ ਕੰਮ ਕਰ ਰਹੇ ਹਾਂ ਤੇ ਆਪਾਂ ਨੂੰ ਇਹਦੇ ਵਿੱਚ ਸਫਲਤਾ ਮਿਲੇ, ਆਪਣੇ ਬੱਚਿਆਂ ਨੂੰ ਜਿਸ ਪਰਪਸ ਵਾਸਤੇ ਆਪਾਂ ਅੱਗੇ ਲੈ ਕੇ ਆ ਰਹੇ ਹਾਂ, ਉਹ ਪਰਪਸ ਸੋਲਵ ਹੋਵੇ, ਆਪਣੇ ਬੱਚਿਆਂ ਦੀ ਹੋਰ ਗਿਣਤੀ ਵਧੇ, ਘਰਾਂ ਦੇ ਵਿੱਚ ਬੱਚੇ ਪੰਜਾਬੀ ਬੋਲਣ ਤੇ ਸਾਡੇ ਤੇ ਸਫਲਤਾ ਮੈਨੂੰ ਲੱਗਦਾ ਉਹ ਹੀ ਹੈ। ਬਾਕੀ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੀ ਆਇਆਂ ਨੂੰ 2025 ਲਈ। ਤੇ ਅੱਜ ਬਹੁਤ ਹੀ ਵਧੀਆ ਲੱਗ ਰਿਹਾ, ਜਿਵੇਂ ਮਤਲਬ ਕਿ ਮੈਨੂੰ ਸਭ ਤੋਂ ਵਧੀਆ ਇਹ ਗੱਲ ਲੱਗੀ ਕਿ ਕਿੰਨੀਆਂ ਸੋਹਣੀਆਂ ਬੁੱਕਸ ਸਾਨੂੰ ਪ੍ਰੋਵਾਈਡ ਕੀਤੀਆਂ ਮੈਨੇਜਮੈਂਟ ਨੇ, ਹਨਾ, ਕਿੰਨੇ ਪੈਸੇ ਲਾਏ ਆ ਤੇ ਨਵੀਆਂ ਗ੍ਰਾਂਟਾਂ ਆ ਰਹੀਆਂ, that's really good. ਤੇ ਉਸ ਤੋਂ ਬਾਅਦ ਜਿਵੇਂ ਇਹਨਾਂ ਨੇ ਸਾਨੂੰ ਅੱਜ ਕਿਹਾ ਵਾ ਕਿ ਲੈਵਲਿੰਗ ਕਰਨੀ ਹੈ, ਭੈਣ ਜੀ ਹੋਣਾਂ ਸਾਨੂੰ, ਗੁਰਪ੍ਰੀਤ ਭੈਣ ਜੀ ਤੇ ਸਰਬਜੀਤ ਭੈਣ ਜੀ ਨੇ ਦੱਸਿਆ ਕਿ ਲੈਵਲਿੰਗ ਕਿੱਦਾਂ ਕਰਨੀ ਹੈ ਨਾ, ਤੇ ਇਹ ਜੇ ਲੈਵਲਿੰਗ ਗੁੱਡ ਹੋ ਗਈ ਤੇ ਟੀਚਰਸ ਨੂੰ ਪੜ੍ਹਾਉਣਾ ਬਹੁਤ ਜ਼ਿਆਦਾ ਈਜ਼ੀ ਹੋ ਜਾਊਗਾ ਕਲਾਸ ਦੇ ਵਿੱਚ। ਸੋ ਸਾਰੇ teacher please try your best ਕਿ ਆਪਾਂ ਵਧੀਆ ਲੈਵਲ ਬਣਾ ਲਈਏ ਤੇ ਸਾਨੂੰ ਸਾਰਿਆਂ ਨੂੰ ਪੜ੍ਹਾਉਣਾ ਸੌਖਾ ਹੋ ਜਾਊਗਾ। ਤੇ thank you ਭਾਜੀ ਸੋ ਮੱਚ, ਸਾਨੂੰ ਇੰਨੇ ਸੋਹਣੇ ਤੁਸੀਂ ਰਿਸੋਰਸਿਸ ਪ੍ਰੋਵਾਈਡ ਕਰ ਰਹੇ ਜੇ ਤੇ ਟੀਚਰਾਂ ਦਾ ਕੰਮ ਅੱਧਾ ਰਹਿ ਗਿਆ ਹਨਾ, ਕਿ ਸਾਨੂੰ ਹੁਣ ਆਪਾਂ ਨੂੰ ਲੈਸਨ ਪਲਾਨ ਇੰਨੇ ਨਹੀਂ ਬਣਾਉਣੇ ਪੈਣੇ, ਆਪਣਾ ਸਾਰਾ ਜਿਹੜਾ ਜ਼ੋਰ ਆ ਉਹ ਟੀਚਿੰਗ ਤੇ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
For all types of criminal law, family law, immigration law, conveyancing, and employment matters, please contact Tarandeep Singh on 0470 412 600.